ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਨੇ 1815 ਗਜ਼ ਜ਼ਮੀਨ ਦਾ ਜਿਹੜਾ ਟੁਕੜਾ, ਜਿਸ ਦਾ ਬਿਆਨਾ ਹੋ ਚੁੱਕਾ ਹੈ, ਔਰ ਮਾਸ਼ਾਅੱਲਾ ਪਿਛਲੇ ਦਿਨੀ ਜਦੋਂ ਇਸ ਦੀ ਰਜਿਸਟਰੀ ਕਰਵਾਉਣ ਗਏ ਤਾਂ ਕੁਝ ਇੱਕ ਜਿਹੜੇ ਮਤਲਬ ਕੰਡੀਸ਼ਨਸ ਹੁੰਦੀਆਂ ਨੇ, ਪੇਪਰਸ ਹੁੰਦੇ ਨੇ, ਉਹਨਾਂ ਨੂੰ ਲੈ ਕੇ ਕੁਝ ਦੇਰ ਸਾਨੂੰ ਇੰਤਜ਼ਾਰ ਕਰਨਾ ਪਿਆ, ਲੇਕਿਨ ਹੁਣ ਇੰਤਜ਼ਾਰ ਦੀਆਂ ਜਿਹੜੀਆਂ ਘੜੀਆਂ ਨੇ ਉਹ ਖਤਮ ਹੋ ਚੁੱਕੀਆਂ ਨੇ। ਪਾਵਰ ਆਫ ਸੋਸ਼ਲ ਯੂਨਿਟੀ ਨੇ ਜਿਹੜੀ 3.5 ਕਨਾਲਾਂ ਜ਼ਮੀਨ ਜਿਹੜੀ ਮਨੁੱਖਤਾ ਦੀ ਬਿਹਤਰੀ ਵਾਸਤੇ, ਬੱਚਿਆਂ ਦੀ ਭਲਾਈ ਵਾਸਤੇ ਜਿਹੜੀ ਜਗ੍ਹਾ ਜਿਹੜੀ ਹੈ ਜਿਸ ਦਾ ਬਿਆਨਾ ਦਿੱਤਾ ਸੀਗਾ, ਉਸ ਜਗ੍ਹਾ ਦੀ ਅੱਜ 13 ਮਾਰਚ ਨੂੰ, ਅੱਜ ਮਤਲਬ 13 ਮਾਰਚ ਦਿਨ ਵੀਰਵਾਰ ਨੂੰ ਉਸ ਦੀ ਰਜਿਸਟਰੀ ਕਰਵਾਉਣ ਵਾਸਤੇ ਅੱਜ ਸਾਰੇ ਇਕੱਠੇ ਹੋ ਰਹੇ ਨੇ। ਮੈਂ ਦੱਸ ਦਿਆਂ ਕਿ ਇਸ ਮੌਕੇ ਤੇ ਪੂਰੇ ਪੰਜਾਬ ਦੇ ਵਿੱਚੋਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਤੇ ਹੋਰ ਬਹੁਤ ਸਾਰੇ ਟੀਮ ਦੇ ਅਹਿਮ ਮੈਂਬਰ ਜਿਹੜੇ ਨੇ ਉਹ ਅੱਜ ਪਟਿਆਲਾ AMBADKar ਊਰਜਾ ਭਵਨ ਵਿੱਚ ਪਹੁੰਚ ਕਰ ਰਹੇ ਨੇ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਪਲਾਟ ਦੀ ਰਜਿਸਟਰੀ ਤੋਂ ਬਾਅਦ ਬਕਾਇਦਾ ਤੌਰ ਤੇ ਇੱਥੇ ਜੋ ਵੀ ਪਲੈਨਿੰਗਸ ਹੋਏਗੀ ਉਹ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਹੀ ਜਗ੍ਹਾ ਤੇ ਇੱਕ ਵਧੀਆ ਐਜੂਕੇਸ਼ਨ ਜਿਹੜੀ ਹੈ ਉਹ ਪ੍ਰਦਾਨ ਕੀਤੀ ਜਾਵੇਗੀ ਅਤੇ ਸਮਾਜ ਦੇ ਨਾਲ ਮਨੁੱਖਤਾ ਦੀ ਬਿਹਤਰੀ ਲਈ ਹੋਰ ਕਿਸ-ਕਿਸ ਤਰ੍ਹਾਂ ਦੇ ਪ੍ਰੋਜੈਕਟ ਇੱਥੇ ਉਲੀਕੇ ਜਾਣਗੇ, ਇਹ ਅਜੇ ਸਾਰੇ ਭਵਿੱਖ ਦੀ ਗੋਦ ਵਿੱਚ ਹੈ। ਲੇਕਿਨ ਸਭ ਤੋਂ ਪਹਿਲਾ ਸਟੈਪ ਜੱਸਲ ਸਾਹਿਬ ਦੀ ਸੋਚ ਜੇ ਗੱਲ ਕਰੀਏ ਤਾਂ ਉਹ ਹਮੇਸ਼ਾ ਇੱਕ ਗੱਲ ਕਹਿੰਦੇ ਨੇ ਕਿ ਸਭ ਤੋਂ ਪਹਿਲਾ ਪ੍ਰੋਜੈਕਟ ਇਹ ਹੁੰਦਾ ਹੈ ਕਿ ਸਾਡੇ ਕੋਲ ਸਾਡੀ ਆਪਣੀ ਜ਼ਮੀਨ ਹੋਣੀ ਚਾਹੀਦੀ ਹੈ। ਸੋ AMBADKar ਊਰਜਾ ਭਵਨ ਵੀ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ ਸੋਚ ਦਾ ਇੱਕ ਨਤੀਜਾ ਹੈ ਕਿ ਅੱਜ 4 ਮੰਜ਼ਲੀ ਸਮਾਜ ਦਾ ਔਰ ਮਨੁੱਖਤਾ ਦੀ ਬਿਹਤਰੀ ਵਾਸਤੇ ਜੋ ਇਹ ਕਦਮ ਚੁੱਕਿਆ ਹੈ, ਇਸ ਤੇ ਕਰੋੜਾਂ ਰੁਪਏ ਦੀ ਲਾਗਤ ਜਿਹੜੀ ਹੈ ਉਹ ਲੱਗੀ ਹੋਈ ਹੈ। ਔਰ ਉਸ ਦੇ ਬਿਲਕੁਲ ਸਾਹਮਣੇ 1815 ਗਜ ਜ਼ਮੀਨ ਦਾ ਜਿਹੜਾ ਟੁਕੜਾ ਹੈ, 3.5 ਕਨਾਲਾਂ ਤੋਂ ਵੱਧ ਜਿਹੜੀ ਜ਼ਮੀਨ ਹੈ, ਜਿਸ ਦੀ ਚਾਰ ਦੀਵਾਰੀ ਹੋਈ ਹੋਈ ਹੈ, ਵਿੱਚ ਛਾਂਦਾਰ ਜਿਹੜੇ ਨੇ ਉਹ ਦਰਖਤ ਲੱਗੇ ਹੋਏ ਨੇ, ਕਮਰਾ ਬਣਿਆ ਹੋਇਆ ਹੈ, ਮੋਟਰ ਲੱਗੀ ਹੋਈ ਹੈ ਔਰ ਇਸ ਪਲਾਟ ਦੇ ਬਿਲਕੁਲ ਫਰੰਟ ਦੇ ਨਾਲ ਹੀ, ਯਾਨੀ ਮਤਲਬ ਐਂਟਰੈਂਸ ਦੇ ਉੱਪਰ ਤਿੰਨ ਦੁਕਾਨਾਂ ਵੀ ਨੇ। ਸੋ ਇਸ ਕਰਕੇ ਇਹ ਸਾਰੀ ਪਲੈਨਿੰਗ ਜਿਹੜੀ ਹੈ ਜੱਸਲ ਸਾਹਿਬ ਦੇ ਜ਼ਿਹਨ ਦੇ ਵਿੱਚ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇੱਥੇ ਕੀ ਕੀ ਉਲੀਕਿਆ ਜਾਵੇਗਾ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਹਰ ਇੱਕ ਇਨਸਾਨ, ਹਰ ਇੱਕ ਪੇਰੈਂਟਸ ਜਿਹੜੇ ਨੇ ਉਹ ਚਿੰਤਤ ਨੇ ਕਿ ਆਖਰ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਕੀ ਬਣੇਗਾ। ਸੋ ਇਹਨਾਂ ਸਾਰੀਆਂ ਚੀਜ਼ਾਂ ਦੀ ਪਲੈਨਿੰਗ ਜਿਹੜੀ ਹੈ ਉਹ ਬਹੁਤ ਅਹਿਮ ਤਰੀਕੇ ਨਾਲ ਕੀਤੀ ਜਾਵੇਗੀ ਔਰ ਖਾਸ ਕਰਕੇ ਮਨੁੱਖਤਾ ਦੀ ਭਲਾਈ ਵਾਸਤੇ ਬਹੁਤ ਅਹਿਮ ਕਦਮ ਚੱਕੇ ਜਾਣਗੇ ਔਰ ਮਨੁੱਖਤਾ ਦੀ ਬਿਹਤਰੀ ਵਾਸਤੇ ਹੀ, ਬੇਸ਼ੱਕ ਉਹ ਐਸਸੀ ਸਮਾਜ ਹੋਵੇ ਜਾਂ ਮੇਰੇ ਅਦਰ ਕਾਸਟ ਚੋਂ ਮੇਰੇ ਵੀਰ ਹੋਣ, ਦੇਖੋ, ਪਾਵਰ ਆਫ ਸੋਸ਼ਲ ਯੂਨਿਟੀ ਕਿਸੇ ਧਰਮ ਜਾਂ ਕਿਸੇ ਮਜ਼ਹਬ ਦੇ ਨਾਲ ਨਹੀਂ ਜੁੜੀ, ਉਹ ਤਾਂ ਸਿਰਫ ਮਨੁੱਖਤਾ ਦੀ ਬਿਹਤਰੀ ਵਾਸਤੇ ਜੁੜੀ ਹੋਈ ਹੈ। ਇਹ ਤਾਂ ਇੱਕ ਕਹਿਣ ਦੀਆਂ ਗੱਲਾਂ ਨੇ, ਪਰ ਇਸ ਦੇ ਵਿੱਚ ਹਰ ਇੱਕ ਵੀਰ ਨੇ, ਹਰ ਭੈਣ ਨੇ, ਬੱਚੇ ਨੇ, ਬਜ਼ੁਰਗ ਨੇ ਆਪਣੀ ਕੁਸ਼ਮਤਾ ਦੇ ਮੁਤਾਬਕ ਬਹੁਤ ਵੱਡਾ ਯੋਗਦਾਨ ਪਾਇਆ ਹੋਇਆ ਹੈ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਜੱਸਲ ਸਾਹਿਬ ਆਪਣੀ ਟੀਮ ਦੇ ਨਾਲ ਪਿਛਲੇ 5-4 ਮਹੀਨਿਆਂ ਤੋਂ ਲਗਾਤਾਰ ਪੰਜਾਬ ਦੇ ਕੋਨੇ-ਕੋਨੇ ਤੇ ਵਿਚਰ ਰਹੇ ਨੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਮੇਰੇ ਵੀਰਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਹੈ। ਔਰ ਸਾਡਾ ਸੰਤ ਸਮਾਜ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ, ਸਾਡਾ ਸੰਤ ਸਮਾਜ ਜੋ ਹੈ ਉਹ ਵੀ ਮਤਲਬ ਪਿੱਛੇ ਨਹੀਂ ਹੈ। ਉਹਨਾਂ ਦੀ ਕਿਰਪਾ ਦੇ ਨਾਲ, ਦਇਆ ਦੇ ਨਾਲ, ਜਿੰਨਾ ਵੀ ਉਹਨਾਂ ਦੇ ਮਤਲਬ ਠੀਕ ਸਮਝਿਆ ਹੈ, ਦਿਲ ਖੋਲ ਕੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਲ ਖੜੇ ਹੋਏ ਨੇ ਔਰ ਇਕਨੋਮਿਕਲੀ ਉਹਨਾਂ ਨੇ ਬਹੁਤ ਜ਼ਿਆਦਾ ਹਰ ਇੱਕ ਡੇਰੇ ਨੇ ਜਿਹੜੀ ਮਦਦ ਹੈ ਕੀਤੀ। ਹਾਲਾਂਕਿ ਅਸੀਂ ਬਹੁਤ ਸਾਰੇ ਡੇਰਿਆਂ ਦੇ ਵਿੱਚ ਗਏ ਆ ਔਰ ਕਹਿੰਦੇ ਹੁੰਦੇ ਆ ਕਿ ਕਿਤਿਓਂ ਖੈਰ ਮਿਲਦੀ ਰਹੀ ਹੈ, ਕਿਤਿਓਂ ਸਾਨੂੰ ਦੁਰਕਾਰਿਆ ਵੀ ਗਿਆ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ, ਜ਼ਿੰਦਗੀ ਦਾ ਜਿਹੜਾ ਅਨੁਭਵ ਹੈ ਉਹ ਬਰਕਰਾਰ ਹੀ ਰਹਿੰਦਾ ਹੈ। ਸੋ ਅੱਜ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚੋਂ ਪਾਵਰ ਆਫ ਸੋਸ਼ਲ ਯੂਨਿਟੀ ਦਾ ਬੜੇ ਅਹਿਮ ਮੈਂਬਰ ਜਿਹੜੇ ਨੇ ਅੱਜ ਆਉਣਗੇ। ਅੱਜ ਰਜਿਸਟਰੀ, ਕਿਉਂਕਿ ਕਾਗਜ਼ੀ ਕਾਰਵਾਈ ਜਿਹੜੀ ਆ ਉਹ ਕੱਲ ਸਾਰੀ ਹੋ ਚੁੱਕੀ ਹੈ। ਜੋ ਵੀ ਇਸ ਦੀਆਂ ਕਾਗਜ਼ੀ ਕਾਰਵਾਈ, NOC ਜਿਹੜੀ ਹੁੰਦੀ ਹੈ, ਮੇਨ ਜਿਹੜੀ ਹੁੰਦੀ ਹੈ, ਉਹ ਵੀ ਕੱਲ ਕਲੀਅਰ ਹੋ ਚੁੱਕੀ ਹੈ। ਸੋ ਅੱਜ ਜੋ ਬਾਕੀ ਰਸਮ ਹੈ ਉਹ ਕੀਤੀ ਜਾਵੇਗੀ। ਸੋ ਅੱਜ ਬੜਾ ਪਾਕ ਪਵਿੱਤਰ ਦਿਨ ਹੈ ਔਰ ਉਸ ਮਾਲਕ ਦੀ, ਅਕਾਲ ਪੁਰਖ ਦੀ ਬੜੀ ਦਇਆ ਬਖਸ਼ਿਸ਼, ਕਿਉਂਕਿ ਅੱਜ ਉਹ ਦਿਨ ਆ ਗਿਆ ਜਿਸ ਦਾ ਆਪਾਂ ਸਾਰੇ ਬੇਸਬਰੀ ਨਾਲ ਇੰਤਜ਼ਾਰ ਕਰਦੇ ਸਨ। ਔਰ ਵੱਡੀ ਗੱਲ ਹੈ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੇ ਉਹਨਾਂ ਦੀ ਟੀਮ ਜਿਹੜੀ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਉਸ ਨੂੰ ਟੀਮ ਦਾ ਕੋਈ ਨਾ ਕੋਈ ਜਿਹੜਾ ਸਹਾਰਾ ਹੈ ਉਹ ਲੱਗਾ ਹੋਣਾ ਚਾਹੀਦਾ ਹੈ, ਤਾਂ ਕਿ ਜੱਸਲ ਸਾਹਿਬ ਦੇ ਨਾਲ ਵੀ ਪੂਰੀ ਟੀਮ ਜਿਹੜੀ ਹੈ, ਬੇਸ਼ੱਕ ਉਹ POSU-NAMA ਚੈਨਲ ਦੀ ਟੀਮ ਹੈ ਜਾਂ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਜਿਹਦੀ ਜਿਹਦੀ ਵੀ ਜੱਸਲ ਸਾਹਿਬ ਡਿਊਟੀ ਲਾਉਂਦੇ ਗਏ ਨੇ ਔਰ ਉਹਨਾਂ ਨੇ ਬਾਖੂਬੀ ਆਪਣੀ ਡਿਊਟੀ ਨੂੰ ਨਿਭਾਇਆ ਹੈ। ਸੋ ਅੱਜ ਰਜਿਸਟਰੀ ਜਿਹੜੀ ਹੈ ਉਹ ਹੋਣ ਜਾ ਰਹੀ ਹੈ, ਕਾਗਜ਼ੀ ਕਾਰਵਾਈ ਕੱਲ ਹੋ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਪਲੈਨਿੰਗ ਹੋਏਗੀ, ਕਿੰਨਾ ਵਧੀਆ ਤਰੀਕੇ ਦੇ ਨਾਲ ਇਸ ਦੇ ਉੱਪਰ ਆਉਣ ਵਾਲੇ ਸਮੇਂ ਵਿੱਚ ਆਗਾਜ਼ ਹੋਏਗਾ, ਇਹ ਸਾਰਾ ਭਵਿੱਖ ਦੀ ਗੋਦ ਵਿੱਚ ਹੈ। ਸੋ ਮੈਂ ਇੱਕ ਵਾਰ ਫਿਰ ਉਹਨਾਂ ਸਾਰੇ ਦੋਸਤਾਂ ਨੂੰ ਜਿਨ੍ਹਾਂ ਨੇ ਆਪਣੇ ਤਿਲ ਫੁੱਲ ਜੋ ਵੀ ਸਰਿਆ ਦਿੱਤਾ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਿਰਫ ਮਤਲਬ ਕਹਿ ਸਕਦੇ ਹਾਂ ਕਿ ਸਭ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਦੇਣਾ ਠੀਕ ਨਹੀਂ ਸਮਝਿਆ, ਮਨੁੱਖਤਾ ਦੀ ਬਿਹਤਰੀ ਲਈ ਠੀਕ ਨਹੀਂ ਸਮਝਿਆ। ਔਰ ਇੱਥੋਂ ਤੱਕ ਬੜਾ ਦੁੱਖ ਲੱਗਦਾ ਸਰ, ਬੜਾ ਦੁੱਖ ਲੱਗਦਾ ਜਦੋਂ ਰਸੀਦਾਂ ਦਿੱਤੀਆਂ ਔਰ 2 ਮਹੀਨਿਆਂ ਬਾਅਦ, 2.5 ਮਹੀਨਿਆਂ ਬਾਅਦ ਉਹਦੇ ਦੀਆਂ ਰਸੀਦਾਂ ਜਿਹੜੀਆਂ ਵਾਪਸ ਆ ਜਾਂਦੀਆਂ ਨੇ। ਉਹ ਲੋਕ ਬਾਬਾ ਸਾਹਿਬ ਨੂੰ ਸੁਣਦੇ ਹੀ ਰਹਿੰਦੇ ਨੇ, ਸੁਣਦੇ ਰਹਿੰਦੇ ਨੇ, ਬਾਬਾ ਸਾਹਿਬ ਨੂੰ ਸੁਣਦੇ ਨੇ, ਪਰ ਬਾਬਾ ਸਾਹਿਬ ਕੀ ਕਹਿੰਦੇ ਨੇ ਉਸ ਤੇ ਧਿਆਨ ਬਿਲਕੁਲ ਉਹਨਾਂ ਲੋਕਾਂ ਦਾ ਨਹੀਂ ਜਾਂਦਾ।
ਉਹ ਵੀ ਲੋਕ ਯਾਦ ਨੇ, ਉਹ ਵੀ ਲੋਕ ਨੇ। ਕੱਲ੍ਹ ਨੂੰ ਜਦੋਂ ਸਮਾਜ ਦੀ ਗੱਲ ਕਿਤੇ ਸਟੇਜ ਤੇ ਕਰਨਗੇ ਤਾਂ ਅਸੀਂ ਲੋਕ ਉਹਨਾਂ ਨੂੰ ਕਹਾਂਗੇ ਵੀ ਕਿਹੜੇ ਸਮਾਜ ਦੀ ਗੱਲ ਕਰਦਾ, ਜਦੋਂ ਸਮਾਜ ਨੂੰ ਤੁਹਾਡੀ ਜ਼ਰੂਰਤ ਸੀ ਤਾਂ ਤੁਸੀਂ ਪਿੱਛੇ ਹੋ ਗਏ, ਤੁਸੀਂ ਤਾਂ ਰਸੀਦਾਂ ਵੀ ਵਾਪਸ ਕਰ ਦਿੱਤੀਆਂ। ਸੋ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹਰ ਇੱਕ ਦੀ ਆਪਣੀ ਆਪਣੀ ਮਜਬੂਰੀ ਹੁੰਦੀ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਜੋ ਹੈ ਉਹ ਹਮੇਸ਼ਾ ਜੋੜਨ ਦਾ ਕੰਮ ਕਰਦੀ ਹੈ, ਤੋੜਨ ਦਾ ਕੰਮ ਨਹੀਂ ਕਰਦੀ। ਟੁੱਟਦੇ ਕੌਣ ਨੇ, ਦੂਰ ਕੌਣ ਜਾਂਦੇ ਨੇ? ਜਿਨ੍ਹਾਂ ਦੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਕੋਈ ਪਾਪ ਛੁਪਿਆ ਹੋਵੇ, ਉਹ ਲੋਕ ਇਸ ਤਰ੍ਹਾਂ ਦੀ ਇਮਾਨਦਾਰ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਗੈਰ ਰਾਜਨੀਤਿਕ ਪਲੇਟਫਾਰਮ ਹੈ, ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਇਸ ਦਾ ਕੋਈ ਲੈਣ ਦੇਣ ਨਹੀਂ ਹੈ। ਸੋ ਇੱਕ ਵਾਰੀ ਫਿਰ ਦੱਸਦੇ ਹਾਂ ਕਿ ਅੱਜ ਉਹ ਦਿਨ ਆ ਗਿਆ ਜਿਸ ਦਾ ਆਪਾਂ ਸਾਰੇ ਇੰਤਜ਼ਾਰ ਕਰਦੇ ਆ, ਔਰ ਅਕਾਲ ਪੁਰਖ ਦੀ ਦਇਆ ਬਖਸ਼ਿਸ਼ ਦੇ ਨਾਲ ਅੱਜ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਖਰੀਦੇ ਜਾ ਰਹੇ 1815 ਗਜ ਦੀ ਪਲਾਟ ਦੀ ਜਿਹੜੀ ਰਜਿਸਟਰੀ ਹੈ ਉਹ ਅੱਜ ਹੋਣ ਜਾ ਰਹੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।